ਇੱਕ ਵਕੀਲ ਨੂੰ ਹੱਥ ਪਾਇਆ, ਪਤਾ ਲੱਗੇ ਇਹਨਾਂ ਨੂੰ ਵੀ।
ਬਦਮਾਸ਼ਾਂ ਦੀ ਤੁਹਾਡੀ ਮੈਂ ਦੱਸਦਾ।
ਯਾਰ ਮੈਂ ਤਾਂ ਛੜਾਈ ਰਿਹਾ ਸੀ ਵੀਰੇ, ਇਹਨਾਂ ਨੂੰ ਹੱਥ ਪਾਇਆ, ਮੈਂ ਛੜਾਈ ਰਿਹਾ ਸੀ।
ਪਾਇਆ ਕਿੰਨੇ? ਅੱਛਾ, ਹੱਥ ਇਮਾਨਦਾਰੀ ਲਈ ਹੱਥ ਕਿਨੇ ਪਾਇਆ ਸਭ ਤੋਂ ਪਹਿਲਾਂ?
ਸਾਰੇ ਮੁੰਡਿਆਂ ਦੇ ਨਾਲ ਹੀ ਦੇ ਪਰਚਾ ਕਟਾਵੇਂ, ਤਲਵਾਰ ਮਾਰੀ ਹੈ, ਘਰ ਬੈਠ ਕੇ ਨਸ਼ੇ ਕਰਾਂਦਾ।
ਉਹ ਨਹੀਂ ਕਰਦਾ ਕੋਈ।
ਤੈਨੂੰ ਕਹਿਣਾ ਜਨਾਨੀਆਂ ਵਾਲੇ ਘਰ ਨੇ, ਬੁਲੂਆਂ ਵਾਲੇ ਆ, ਕੁੜੀਆਂ ਵਾਲੇ ਨੇ, ਉੱਧਰ ਆ ਕੇ ਅੰਦਰ ਸਾਰਾ ਹੱਥ ਪਾ ਲਏ।
ਮਹੱਲੇਦਾਰੀ ਹੈ, ਖਾਣ ਨੂੰ ਪੈ ਗਏ ਆ ਕੇ।
ਪਰਸ ਵੀ ਲੈ ਗਿਆ ਹੁਣ ਕੱਢ ਕੇ ਇਹਦੇ ਨਾਲ ਦਾ ਕੋਈ। ਭੈਣ ਦਾ 25,000 ਰੁਪਇਆ ਸੀਗਾ ਉਸ ਤੇ ਪੇਮੈਂਟਾਂ ਕੈਸ਼।
ਕੀ ਪਤਾ ਰਾਣੀ ਔਰ ਨਿਖਲ ਕਾਕੇ ਦਾ ਹੱਥ ਹੈ।
ਅਸੀਂ ਕੁਛ ਨਹੀਂ ਕਿਹਾ ਜੀ, ਸਾਡੇ ਪਿੱਛੇ ਕੋਈ ਨਹੀਂ।
ਇਹ
ਆਹ ਚਾਹੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਟੈਸਟ ਕਰਾ ਲਓ, ਇਹ ਆਪਣੀ ਪਰਸਨਲ ਰੰਜਿਸ਼ ਕੱਢ ਰਹੇ ਨੇ ਜੀ।
ਪਿੰਦੇ ਆ, ਨਸ਼ੇ ਕਰਦੇ ਆ। ਪਿਆ ਪਿਆ ਟੈਨਸ਼ਨ ਮੇਰੀ ਕਾਦੀ ਤੇ
ਮੇਰੇ ਘਰ ਦੇ ਵਿੱਚ ਭਾਜੂਗਾ ਉਸਤਾਦ ਜੀ, ਬਹੁਤ ਔਖਾ ਬਣਿਆ।
ਕਰਦੇ।
ਇੱਕ ਵਕੀਲ ਨੂੰ ਹੱਥ ਪਾਇਆ, ਪਤਾ ਲੱਗੇ ਇਹਨਾਂ ਨੂੰ ਵੀ।
ਬਦਮਾਸ਼ਾਂ ਦੀ ਤੁਹਾਡੀ ਮੈਂ ਦੱਸਦਾ।
ਚੱਕ ਲਾ ਫੋਨ ਕਿੱਦਾਂ ਆ ਰਿਹਾ?
ਉਹਦਾ ਮੇਰੇ ਫੋਨ ਤੇ ਆ ਰਿਹਾ ਆਰਾਮ ਦੇ ਕੋਈ ਨਹੀਂ।
ਰੋਕਦਾ ਨਾ ਤੂੰ, ਰੋਕਦਾ ਤੇਰੇ ਨਾਲ ਗੱਲ ਕਰ ਰਿਹਾ ਸੀ ਮੂੰਹ ਨਾਲ।
ਮੈਂ ਤਾਂ ਵੀਰੇ ਸਮਝਾਈ ਰਿਹਾ ਸੀਗਾ ਇਹਦਾ। ਯਾਰ ਪਤਾ ਮਾਰੇ ਮੈਂ।
ਇਹਦੇ ਆਂਦੇ ਹੀ ਅਗਲਾ ਹੱਥ ਮਾਰਿਆ ਯਾਰ।
ਯਾਰ ਮੈਂ ਤਾਂ ਛੜਾਈ ਰਿਹਾ ਸੀ ਵੀਰੇ, ਇਹਨਾਂ ਨੂੰ ਹੱਥ ਪਾਇਆ, ਮੈਂ ਛੜਾਈ ਰਿਹਾ ਸੀ।
ਪਾਇਆ ਕਿੰਨੇ? ਅੱਛਾ, ਹੱਥ ਇਮਾਨਦਾਰੀ ਲਈ ਹੱਥ ਕਿਨੇ ਪਾਇਆ ਸਭ ਤੋਂ ਪਹਿਲਾਂ?
ਤੈਨੇ ਫੋਨ ਕਰਕੇ ਬੁਲਾਇਆ ਨਾ?
ਉਹ ਦੂਜਾ ਮੁੰਡਾ ਸੀਗਾ, ਉਹ ਚਲੇ ਗਿਆ, ਭੱਜ ਗਿਆ ਵੀਰੇ।
ਇਹ ਇਹਨੇ ਪਾਇਆ, ਇਹ
ਓਏ ਇਹਨੇ ਪਾਇਆ।
ਉਹ ਧੱਕਾ ਜ਼ਰੂਰ ਮਾਰਿਆ ਇਹਨੇ, ਮੈਂ ਮੰਨਦਾ ਵੀਰੇ।
ਬਾਹਰੋਂ ਆਇਆ।
ਨਾ, ਸਾਫ ਨਹੀਂ ਕਰਨਾ ਆਪਾਂ ਨੇ, ਸਾਫ ਨਹੀਂ ਕਰਨਾ।
ਪਾਣੀ ਪੀ ਲਓ ਯਾਰ, ਪਾਣੀ।
ਨਾ ਨਾ, ਮੈਂ ਇਸ ਤੇ ਪਰਚਾ ਕਟਾਊਂ।
ਸਾਰੇ ਮੁੰਡਿਆਂ ਦੇ ਨਾਲ ਹੀ ਦੇ ਪਰਚਾ ਕਟਾਵੇਂ, ਤਲਵਾਰ ਮਾਰੀ ਹੈ, ਘਰ ਬੈਠ ਕੇ ਨਸ਼ੇ ਕਰਾਂਦਾ।
ਉਹ ਨਹੀਂ, ਉਹ ਨਹੀਂ ਕਰਦੇ ਅੰਕਲ, ਨਸ਼ਾ ਤਾਂ ਕਰਦੇ ਹੀ ਨਹੀਂ ਨਾ ਕਰਾਉਂਦੇ।
ਕਰਾ ਤੂੰ ਚੋਰ ਕਦੇ ਕਹਿੰਦਾ ਮੈਂ ਚੋਰੀ ਕਰੀ ਹੈ?
ਉਹ ਨਹੀਂ ਕਰਦੇ ਅੰਕਲ ਨਸ਼ਾ ਕੋਈ ਨਸ਼ਾ।
ਚੋਰ ਕਹਿੰਦਾ ਚੋਰੀ ਕਰੀ ਹੈ, ਕਹਿੰਦਾ ਕਰੇ।
ਉਹ ਯਾਰ ਅੰਕਲ ਜੀ ਨਹੀਂ ਕਰਦਾ ਕੋਈ।
ਤੈਨੂੰ ਕਹਿਣਾ ਜਨਾਨੀਆਂ ਵਾਲੇ ਘਰ ਨੇ, ਬੁਲੂਆਂ ਵਾਲੇ ਆ, ਕੁੜੀਆਂ ਵਾਲੇ ਨੇ, ਉੱਧਰ ਆ ਕੇ ਅੰਦਰ ਸਾਰਾ ਹੱਥ ਪਾ ਲਏ।
ਮਹੱਲੇਦਾਰੀ ਹੈ, ਖਾਣ ਨੂੰ ਪੈ ਗਏ ਆ ਕੇ।
ਇਹ 15 16 ਮੁੰਡੇ ਸੀਗੇ।
10 ਬੰਦੇ ਦੇ ਇਹ ਔਰ ਝੂਠ ਕਿਉਂ ਬੋਲਦੇ?
ਇਹ ਮੈਂ ਤੇ ਡਿੰਪੀ ਨਾ ਹੁੰਦਾ, ਡੈਡੀ ਨੂੰ ਹੱਥ ਪਾ ਲੈਣਾ।
10 ਬੰਦੇ ਦੇ, 10 ਬੰਦੇ ਦੇ 10 ਉਹ ਛੁਡਾ ਕੇ ਮੇਰੇ ਕੀ 70 ਸਾਲ, ਤੁਸੀਂ 70 ਸਾਲ ਦੇ ਬੰਦੇ ਨੂੰ ਹੱਥ ਪਾਇਆ ਬੰਦੇ ਹੋ।
ਫੜਾ ਦਾ ਤੁਹਾਨੇ। ਉਹ ਮੈਂ ਕੋਈ ਉਹ ਇੰਨੇ 50 ਬੰਦੇ ਖੜੇ ਹੋ,
ਬੰਦੇ ਹੋ। ਮੈਂ ਵੀ ਇੱਕ ਵਾਰ ਆਪਣੇ ਵੱਡੇ ਨੂੰ ਹੱਥ ਬੁਲਾ ਕਿਹਨੂੰ। ਮੇਰਾ ਪਰਸ ਵੀ ਨਹੀਂ ਹੈਗਾ ਜੇਬ ਮਾ, ਪਰਸ ਵੀ ਲੈ ਗਿਆ ਹੁਣ ਕੱਢ ਕੇ ਇਹਦੇ ਨਾਲ ਦਾ ਕੋਈ। ਭੈਣ ਦਾ 25,000 ਰੁਪਇਆ ਸੀਗਾ ਉਸ ਤੇ ਪੇਮੈਂਟਾਂ ਕੈਸ਼।
ਕੀ ਪਤਾ, ਕੀ ਪਤਾ, ਕੀ ਪਤਾ ਹੈ?
ਨਾ ਹੋਵੇ, ਮੱਥੇ ਲਿਖਿਆ ਵਾ।
ਮੱਥੇ ਤੇ ਲਿਖਿਆ ਹੋਇਆ, ਮੱਥੇ ਤੇ ਲਿਖਿਆ ਹੋਇਆ। ਕੋਈ ਰਾਣੀ ਔਰ ਨਿਖਲ ਕਾਕੇ ਦਾ ਹੱਥ ਹੈ।
ਅਸੀਂ ਕੁਛ ਨਹੀਂ ਕਿਹਾ ਜੀ, ਸਾਡੇ ਪਿੱਛੇ ਕੋਈ ਨਹੀਂ ਹੈ, ਅਸੀਂ ਕੁਛ ਨਹੀਂ ਕਿਹਾ।
ਇਹ ਕਹਿੰਦਾ ਨਿਖਲ ਕਾਕੇ ਦਾ ਤੇ ਰਾਣੀ ਦਾ ਸਾਡੇ ਹੱਥ ਹੈ।
ਆਪਣੇ ਕੋਲੋਂ ਆਪਣੀ ਮਨਗਣਤ
ਹੈ ਨਹੀਂ
ਜੈ ਬੀਬਾ ਗੋੜ ਦਾ।
ਕਹਾਣੀਆਂ ਨਾ ਬਣਾਓ, ਸਾਹਮਣੇ ਸਾਡਾ ਕੋਈ ਨਹੀਂ ਹੈਗਾ।
ਤੇ ਹਾਲੇ ਤੱਕ ਇਹ ਅੰਦਰ ਘਰ ਚ 10 12 ਮੁੰਡੇ ਇਕੱਠੇ ਹੋ ਕੇ, 10 12 ਮੁੰਡੇ ਇਕੱਠੇ ਹੋ ਕੇ ਇਸ ਆ ਰਿਸ਼ਭ ਹੈ ਇੱਕ ਮੁੰਡਾ, ਉਹਦੇ ਘਰ ਬੈਠਦੇ ਨੇ ਅਤੇ
ਆਪਣੇ ਕੋਲੋਂ ਕਹਾਣੀਆਂ ਨਾ ਬਣਾਓ, ਜਿਹੜੀ ਗੱਲ ਜੋ ਸਹੀ ਆ ਉਹ ਸਹੀ ਦੱਸੋ। 10 12 ਮੁੰਡੇ ਇਕੱਠੇ ਹੋ ਗਏ।
ਅੰਦਰ ਸਮੈਕ ਵੀ ਨੇ ਸਾਰੇ।
ਜੂਆ ਖੇਡਦੇ ਆ, ਸਮੈਕ ਪੀਂਦੇ ਆ, ਨਸ਼ੇ ਕਰਦੇ ਆ।
ਆਹ ਚਾਹੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਟੈਸਟ ਕਰਾ ਲਓ, ਇਹ ਆਪਣੀ ਪਰਸਨਲ ਰੰਜਿਸ਼ ਕੱਢ ਰਹੇ ਨੇ ਜੀ।
ਮੇਰੀ ਕਾਦੀ ਤੇ ਕਾਦੀ ਰੰਜਿਸ਼ ਹੈ?
ਮੇਰੇ ਘਰ ਦੇ ਵਿੱਚ ਵੜ ਕੇ ਮੇਰੇ ਤਲਵਾਰ ਮਾਰੀ।
ਆ ਤਲਵਾਰ ਮਾਰਦੀ ਇੱਥੇ।
ਮੇਰੇ ਘਰ ਦੇ ਵਿੱਚ ਵੜ ਕੇ ਮੇਰੇ ਤਲਵਾਰ ਮਾਰੀ ਇਹਨਾਂ ਨੇ। ਆਹ ਪਈ ਤਲਵਾਰ।
ਅੱਛਾ ਜੀ,
ਆਹ
ਇਹਦਾ
ਕੈਮਰੇ ਜਿੱਥੇ ਮਰਜ਼ੀ ਕਰਾ ਲਓ, ਦੇਖ ਲਓ
ਸਾਰੇ ਬੰਦਿਆਂ ਨੇ ਫੜੇ ਆ ਜਦ ਰੋਲਾ ਪਾਇਆ।
ਸਾਰੇ ਮਹੱਲੇ ਨੇ ਫੜਿਆ ਇਹਨਾਂ ਨੂੰ, ਸਾਰਾ ਮਹੱਲਾ।
ਕਿਹੜਾ ਤਲਵਾਰਾਂ ਲੈ ਕੇ ਆਇਆ, ਕਿਹੜਾ ਲੈ ਕੇ ਆਇਆ। ਉੱਤੇ ਮੋੜ ਤੇ ਕੈਮਰੇ ਲੱਗੇ ਪਏ ਨੇ, ਉੱਥੋਂ ਦੇਖ ਲਓ ਕਿਹਦੇ ਕੋਲ ਤਲਵਾਰ ਹੈ, ਕਿਹਦੇ ਕੋਲ ਕੀ ਹੈ, ਕਿਹੜਾ ਭੱਜਿਆ ਆਇਆ ਤਲਵਾਰਾਂ ਲੈ ਕੇ, ਸਭ ਦਿਖਦਾ।
10 12 ਬੰਦੇ।
ਬਾਹਰ ਨਾਲ ਦੇ।
ਕਿਵੇਂ ਲੱਗੀ ਉਹਦੇ?
ਭਾਜੂਗਾ ਉਸਤਾਦ ਜੀ, ਬਹੁਤ ਔਖਾ ਬਣਿਆ।
ਛੱਡ ਦੇ ਵਿੱਕੀ, ਛੱਡ ਦੇ।
ਕਹਿ ਰਹੇ ਜਦੋਂ
ਇਹਨਾਂ ਦੇ ਨਾਲ ਹੋਰ ਸੀ 8-10 ਬੰਦੇ, ਉਹ ਵੀ ਬੁਲਾਓ।
ਮੈਡੀਕਲ ਕਰਾਓ ਨਾ ਜਾ ਕੇ ਫਿਰ।
ਇਹਨਾਂ ਦੇ ਵੀ
ਕਰਾ ਲਓ ਭਾਜੀ, ਲੈ ਕੇ ਆਉਂਦੇ ਆ। ਹੂੰ ਹੂੰ ਇੱਕ ਮਿੰਟ ਬਾਈ ਜੀ, ਇੱਧਰ
ਮੇਰੇ ਨਹੀਂ ਲੱਗੀ ਉਹਦੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਈ ਜੀ, ਵੀਡੀਓ ਬੰਦ ਕਰ ਦਿਓ, ਕੋਈ ਐਡਾ ਮਸਲਾ ਨਹੀਂ ਹੈਗਾ।
ਹੂੰ ਹਵਾ ਦੇਖੀ।
ਉਹ ਖੜ ਜਾ ਇੱਕ ਮਿੰਟ।